Hello everyone, welcome back to Ahida Study Zone. I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਐਜ਼ you know student ਕਿ ਅਸੀਂ ਅ, ਆਪਣੇ ਜਿਹੜੇ ਚੈਨਲ Ahida study zone ਦੇ ਉੱਪਰ ਸੀਡੀਪੀ ਦੀ ਜਿਹੜੀ ਸੀਰੀਜ਼ ਆ, ਉਹ ਚਲਾ ਰਹੇ ਹਾਂ, ਠੀਕ ਹੈ। ਅਮ, ਮੈਨੂੰ ਅ, ਉਮੀਦ ਹੈ ਕਿ ਤੁਸੀਂ ਤੁਹਾਡਾ ਜਿਹੜੀ ਪੀਐਸ ਟੈਟ ਦੀ ਤਿਆਰੀ ਹੈ, ਉਹ ਬਹੁਤ ਵਧੀਆ ਢੰਗ ਨਾਲ ਹੋ ਰਹੀ ਹੋਊਗੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅ, ਆਪਣੀ ਜਿਹੜੀ ਪੰਜਾਬ ਸਰਕਾਰ ਹੈ, ਉਹ ਨਿਊ ਨਿਊ ਨੋਟੀਫਿਕੇਸ਼ਨਸ ਹੈ ਜਿਹੜੇ ਟਾਈਮ ਟੂ ਟਾਈਮ ਕੱਢਦੀ ਰਹਿੰਦੀ ਹੈ। ਉਹਦੇ ਰਿਲੇਟਡ ਹੀ ਤੁਹਾਨੇ ਥੰਬਨੇਲ ਦੇਖ ਲਿਆ ਹੋਣਾ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਕਿ ਕੁਝ ਨਵੀਆਂ ਵੈਕੈਂਸੀਜ਼ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ ਤੇ ਉਹਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਹਾਂਜੀ ਸਟੂਡੈਂਟਸ, ਪੋਸਟਸ ਬਾਰੇ ਗੱਲ ਕਰਨ ਤੋਂ ਪਹਿਲਾਂ ਆਈ ਰਿਕੁਐਸਟ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਅਪਡੇਟਸ ਨੇ ਜਿਹੜੀਆਂ ਉਹ ਟਾਈਮ ਟੂ ਟਾਈਮ ਮਿਲਦੀਆਂ ਨੇ। ਹਾਂਜੀ ਸਟੂਡੈਂਟ, ਜਿਵੇਂ ਤੁਸੀਂ ਕਿ ਆਪਣੇ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਜਿਹੜਾ ਇਹ ਅ, ਅਪ- ਅ, ਇੱਕ ਜਿਹੜੀ ਪੋਸਟ ਹੈ ਜਿਹੜੀ ਉਹ ਅ, ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਅੱਜ ਦੇ ਟਾਈਮ, ਕਿ ਜਿਹੜੀਆਂ ਕੁਝ ਅਸਾਮੀਆਂ ਨੇ, ਕੁਝ ਪੋਸਟਾਂ ਨੇ ਜਿਹੜੀਆਂ ਕੀ ਆ ਅ, ਕੱਢੀਆਂ ਜਾ ਰਹੀਆਂ ਨੇ, ਜਿਵੇਂ ਕਿ ਤੁਹਾਡੀ ਸਕਰੀਨ ਦੇ ਉੱਪਰ ਹੈ। ਅ, ਆਪਾਂ ਇਸ ਨੂੰ ਪੜ੍ਹਦੇ ਹਾਂ। ਸਕੂਲਾਂ ਕਾਲਜਾਂ 'ਚ ਸਟਾਫ ਸੰਬੰਧੀ ਹਰਜੋਤ ਬੈਂਸ ਨੇ ਕੀਤਾ ਵੱਡਾ ਐਲਾਨ। ਹਾਂਜੀ ਸਟੂਡੈਂਟ, ਹਰਜੋਤ ਬੈਂਸ ਜੋ ਕਿ ਸਾਡੇ ਅ, ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਨੇ, ਉਹਨਾਂ ਨੇ ਕੀ ਹੈ ਕੁਝ ਜਿਹੜੀਆਂ ਪੋਸਟਾਂ ਦਾ ਐਲਾਨ ਕੀਤਾ ਆ। ਕਿਹੜੀਆਂ ਕਿਹੜੀਆਂ ਪੋਸਟਸ ਨੇ ਉਹ? ਸਰਕਾਰੀ ਕਾਲਜਾਂ 'ਚ ਛੇ ਸੌ ਛਿਆਲੀ ਪ੍ਰੋਫੈਸਰਾਂ ਦੀ ਜਲਦ ਹੀ ਕੀਤੀ ਜਾਵੇਗੀ ਭਰਤੀ। ਹਾਂਜੀ, ਦੂਸਰੇ ਨੰਬਰ ਤੇ ਸਰਕਾਰੀ ਵਿਭਾਗ ਵੱਲੋਂ ਸੱਤ ਹਜ਼ਾਰ ਪ੍ਰਾਇਮਰੀ, ਛੇ ਹਜ਼ਾਰ ETT। ਪ੍ਰਾਇਮਰੀ ਔਰ ETT ਜਿਵੇਂ ਲੱਗ ਰਿਹਾ ਵੀ ਇੱਕੋ ਹੀ ਗੱਲ ਹੈ, ਲੈਵਲ ਤਾਂ ਇਹਨਾਂ ਦੀ ਇੱਕੋ ਹੀ ਹੈ। ਤੇ ਛੇ ਹਜ਼ਾਰ ਜਿਹੜੇ ਮਾਸਟਰ ਕੈਡਰ ਅਧਿਆਪਕਾਂ ਦੀ ਕੀਤੀ ਜਾਵੇਗੀ ਭਰਤੀ। ਹਾਂਜੀ ਸਟੂਡੈਂਟਸ, ਅੱਗੇ ਦੇਖੋ, ਪ੍ਰਿੰਸੀਪਲ ਤੋਂ ਬਾਅਦ ਹੁਣ।